ਜਦੋਂ ਉੱਨੀ ਸੌ ਸੰਤਾਲੀ ਵਿੱਚ ਦੇਸ਼ ਆਜ਼ਾਦ ਹੋਇਆ ਤੇ ਭਾਰਤ ਦੀ ਫਿਰਕੂ ਬਹੁ ਗਿਣਤੀ ਨੇ ਇਥੋਂ ਦੀਆਂ ਘੱਟ ਗਿਣਤੀਆਂ ਨੂੰ ਜੁੱਤੀ ਦੇ ਜ਼ੋਰ ਥੱਲੇ ਰੱਖਣ ਦਾ ਐਲਾਨ ਕਰ ਦਿੱਤਾ, ਤੇ ਤੁਹਾਡੇ ਉੱਤੇ ਸਭ ਤੋਂ ਜ਼ਿਆਦਾ ਸਖਤੀ ਕੀਤੀ ਜਾਣੀ ਸੀ। ਉਹ ਇਸ ਕਰਕੇ ਉਹਨਾਂ ਨੂੰ ਪਤਾ ਸੀ ਵੀ ਇਹ ਸਰਦਾਰ ਬੰਦੇ ਉਹ ਬੰਦੇ ਆ ਜਿਹੜੇ ਹਰ ਮੁਹਾਜ ਉੱਤੇ ਸਾਡੇ ਅੱਗੇ ਹਿੱਕ ਡਾਹ ਕੇ ਖਲੋਣਗੇ, ਕੋਈ ਗੱਲ ਹੋਈ ਇਹਨਾਂ ਨੇ ਪਹਿਲਾਂ ਸਿਰ ਕੱਢਣਾ ਹੈ। ਉੱਨੀ ਸੌ ਸੰਤਾਲੀ ਆਇਆ ਨਾ, ਦੋ ਕੌਮਾਂ ਦੇ ਕੋਲੋਂ ਨਹਿਰੂ ਤੇ ਗਾਂਧੀ ਸਭ ਤੋਂ ਜ਼ਿਆਦਾ ਡਰਦੇ ਆ, ਇੱਕ ਪੰਜਾਬੀ, ਇੱਕ ਬੰਗਾਲੀ। ਸਮਝਣ ਵਾਲੀ ਬਾਤ ਆ ਤੁਹਾਡੇ। ਹੁਣ ਜਿਹੜੀ ਲੀਕ ਖਿੱਚੀ ਗਈ ਆ, ਆ ਤੁਹਾਡੇ ਵਾਹਗਾ ਬਾਰਡਰ ਤੇ ਕਿਉਂ ਖਿੱਚੀ ਗਈ? ਤੁਸੀਂ ਅਟਾਰੀ ਬੈਠੇ ਹੋ, ਤੁਹਾਡੇ ਨੇੜੇ ਆ। ਅੱਧਾ ਪੰਜਾਬ ਉਧਰ, ਅੱਧਾ ਪੰਜਾਬ ਇੱਧਰ, ਕਾਰਨ ਕੀ ਆ? ਅਸਲ 'ਚ ਨਹਿਰੂ ਤੇ ਗਾਂਧੀ ਦਾ ਦਿਮਾਗ ਬੜਾ ਤੇਜ਼ ਸੀ। ਉਹਨਾਂ ਨੂੰ ਪਤਾ ਸੀ ਵੀ ਜੇ ਸਾਰੇ ਦਾ ਸਾਰਾ ਪੰਜਾਬ ਇਹਨਾਂ ਨੂੰ ਦੇਤਾ ਤੇ ਇਹਨਾਂ ਜਿੱਦਣ ਮਰਜ਼ੀ ਜੁੱਤੀ ਦੇ ਜ਼ੋਰ ਨਾਲ ਲਾਲ ਕਿਲੇ ਤੇ ਜਾ ਚੜਿਆ ਕਰਨਾ। ਅੱਧਾ ਕਿਉਂ ਰੱਖਿਆ? ਅੱਧਾ ਇਸ ਕਰਕੇ ਰੱਖਿਆ ਵੀ ਇੰਨਾ ਕੁ ਰੱਖ ਲੋ, ਜਦੋਂ ਆਂਢੀਆਂ ਗਵਾਂਢੀਆਂ ਨੂੰ ਡਾਂਗ ਸੋਟਾ ਕਰਨਾ ਹੋਇਆ ਤਾਂ ਉਦੋਂ ਪੰਜਾਬੀਆਂ ਨੂੰ ਅੱਗੇ ਲਾ ਲਿਆ ਕਰਾਂਗੇ। ਨਾ ਸਾਰਾ ਛੱਡਿਆ ਗੁਜ਼ਾਰਾ ਸੀ, ਨਾ ਸਾਰਾ ਰੱਖਿਆ ਗੁਜ਼ਾਰਾ ਸੀ। ਇਹ ਹੁੰਦੀ ਆ ਪੋਲਿਟਿਕਸ, ਇਹ ਹੁੰਦੀ ਆ ਸਿਆਸਤ, ਕਿ ਜੇ ਸਾਰਾ ਪੰਜਾਬ ਛੱਡਤਾ ਵੀ ਲੈ ਜਾਓ, ਤੇ ਇਹਨਾਂ ਨੇ ਤੇ ਜਿੱਦਣ ਮਰਜ਼ੀ ਫੌਜਾਂ ਲੈ ਕੇ, ਘੋੜੇ ਲੈ ਕੇ ਜਾ ਦਿੱਲੀ ਤੇ ਝੰਡਾ ਗੱਡਿਆ ਕਰਨਾ। ਤੇ ਜੇ ਸਾਰਾ ਛੱਡ ਦਿੱਤਾ, ਸਾਰਾ ਲੈ ਲਿਆ, ਤੇ ਤਾਂ ਵੀ ਸਾਡਾ ਨੁਕਸਾਨ ਆ। ਇਹੋ ਕੁਝ ਬੰਗਾਲ ਨਾਲ ਕੀਤਾ ਗਿਆ। ਬੰਗਾਲੀਆਂ ਤੋਂ ਵੀ ਡਰਦੇ ਸੀ। ਵੰਡ ਬੰਗਾਲ ਦੀ ਹੋਈ, ਵੰਡ ਪੰਜਾਬ ਦੀ ਹੋਈ, ਬਾਕੀ ਦੇਸ਼ ਦੀ ਵੰਡ ਥੋੜਾ ਹੋਈ ਆ। ਉੱਨੀ ਸੌ ਸੰਤਾਲੀ ਦੀ ਆਜ਼ਾਦੀ ਨੇ ਤੁਹਾਨੂੰ ਇਹ ਮੈਡਲ ਪਾਇਆ ਸੀ। ਖੈਰ, ਮੈਂ ਇਹਦੇ ਨੇੜੇ ਤੇੜੇ ਨਹੀਂ ਜਾਣਾ ਬਹੁਤਾ, ਇਹ ਵਿਸ਼ਾ ਬੜਾ ਲੰਮਾ ਚੌੜਾ। ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੀ ਜੰਗ।